ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਮੈਂ ਭਰਾਵੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦੇ ਆ। Sandhu dairy farm sardulgarh. ਉਹ ਵੀਰ ਵੀਡੀਓ ਬਹੁਤ ਦੇਖਦੇ ਆ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ। ਜਿਹਨੇ ਚੈਨਲ ਸਬਸਕ੍ਰਾਈਬ ਕਰਿਆ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਆ। ਲਾਈਕ, ਸ਼ੇਅਰ ਤੇ ਕਮੈਂਟ ਲਾਜ਼ਮੀ ਕਰਦਿਆ ਕਰੋ, ਕਿਉਂਕਿ ਉਹਦੇ ਨਾਲ ਪਤਾ ਲੱਗ ਜਾਂਦਾ ਕੀ ਕਮੀ ਹੈ ਤੇ ਕੀ ਘਾਟ ਹੈ। ਆਜੋ ਮਿਲਦੇ ਹਾਂ। ਮਾਨਸਾ ਮੰਡੀ ਪਹੁੰਚੇ ਸੀ ਅੱਜ। ਹਰ ਸ਼ੁੱਕਰਵਾਰ ਲੱਗਦੇ, ਮਹੀਨੇ ਚਾਰ ਵਾਰਾਂ ਲੱਗਦੀ ਹੈ। ਤੇ ਮਿਲਿਆਉਣੇ ਆ ਤੁਹਾਨੂੰ, ਨੰਬਰ ਵੀ ਲੈ ਕੇ ਦੇਵਾਂਗੇ ਜੇ ਬਾਈ ਦਾ ਕਿਸੇ ਦਾ ਮਿਲਿਆ, ਤੇ ਰੇਟ ਰੂਟ ਵੀ ਪਤਾ ਲੱਗ ਜਾਂਦਾ ਕੀ ਰੇਟ ਚੱਲਦਾ ਤੇ ਕਿੰਨਾ ਦੁੱਧ ਹੈ। ਆਜੋ ਮਿਲਦੇ ਆ, ਦੇਖਦੇ ਕੀ ਬਣਦਾ। ਲੈ ਤੁਹਾਨੂੰ ਗਾਂ ਦਿਖਾਉਣਾ ਪਹਿਲਾਂ ਇੱਕ, ਪੈਸੇ ਘੱਟ ਤੇ ਦੁੱਧ ਵੱਧ। ਸੀਲ ਗਾਂ ਬਾਈ ਕੋਲੇ, ਨਾੜਾਂ ਨੂੜਾਂ ਆ ਲੇਵੇ ਤੇ, ਕੱਦ ਤਾਂ ਨਹੀਂ ਬਾਹਲਾ ਕਹਿ ਸਕਦੇ, ਗੱਲ ਕਰ ਲੇਵਾ ਕੱਦ ਤੋਂ ਵੱਡਾ। ਆ ਗਈ ਬੱਛੀ ਇਹਦੇ ਨਾਲ। ਪੁੱਛਦੇ ਆ ਬਾਈ ਨੂੰ ਕਿੰਨੇ ਦਿਨਾਂ ਦਾ ਸੂਆ, ਸੀਲ ਹੈਗਾ, ਕੀ ਰੇਟ ਹੈ, ਕੀ ਗੱਲਬਾਤ ਹੈ। ਮੱਝਾਂ ਵਾਲਾ ਥਣ ਲੱਗਿਆ, ਲੇਵਾ ਵੱਡਾ ਬਹੁਤ ਆ ਗਾਈ ਦੇ ਹਿਸਾਬ ਨਾਲ। ਚੈੱਕ ਕਰ ਲਓ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ। ਚੌੜਾ ਬਹੁਤ ਆ ਲੇਵਾ।
ਹੈ ਜੀ।
ਇੱਧਰ ਬਾਈ,
ਮੈਂ ਬੁਲਾ ਕੇ ਲਿਆ, ਬੁਲਾ ਕੇ ਲਿਆ।
ਇਹਦਾ ਦੁੱਧ ਵੀ ਮਿਕਸ ਜੀ ਹੈਗੀ ਗਾ, ਸੰਘਣਾ ਹੁੰਦਾ। ਬਾਕੀ ਥਣ ਥਣ ਮੱਝਾਂ ਵਾਲਾ ਲੱਗਿਆ ਪੂਰਾ ਟੌਪ ਕਲਾਸ ਦਾ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ, ਕਿੰਨੇ ਰੁਪਈਆਂ ਦੀ।
ਲੱਤਾਂ ਮਾਰਨ ਬਾਈ, ਲੈਣਾ ਨਾ ਪਾਉਣ।
ਲੈ ਤੁਹਾਨੂੰ ਦਿਖਾਉਣਾ, ਬਾਈ ਦਾ ਨੰਬਰ ਹੈ ਸੱਤਰ ਅੱਠ ਸੌ ਛੱਬੀ ਤੇ ਸੱਤਰ ਅੱਠ ਸੌ ਛੱਬੀ ਤੇਈ ਨੌ ਸੌ ਚੁਰਾਸੀ। ਮਗਰ ਪੁੱਛਦੇ ਆ ਬਾਈ। ਬਾਈ ਕੀ ਹਾਲ ਆ?
ਠੀਕ ਆ।
ਆ ਗਾਂ ਤੋਰ ਕੇ ਦਿਖਾਈਏ, ਕਿੰਨਵਾਂ ਸੂਆ ਇਹ?
ਦੂਜਾ ਸੂਆ ਜੀ।
ਪਹਿਲੇ ਸੂਏ ਦੁੱਧ ਕਿੰਨਾ ਸਹੀ?
ਵਰਨਾ ਕੱਢਿਆ ਪੰਦਰਾਂ ਲੀਟਰ, ਹੁਣ ਸੌ ਸਤਾਰਾਂ ਤੇ ਹੈਗੀ ਵਿਚਾਰੀ ਇਹ।
ਕੈ ਦਿਨ ਹੋ ਗਏ ਸੂਈ ਨੂੰ?
ਦਸਵਾਂ ਦਿਨ ਉਹ ਖੜੀ ਬੱਚੀ ਬਈ।
ਠੀਕ ਹੈ। ਰੇਟ ਕੀ ਹੈ ਜਾਇਜ਼ ਇਹਦਾ?
ਸੱਠ ਹਜ਼ਾਰ ਰੁਪਏ ਮੰਗਦੇ ਆ ਜੀ।
ਲੈਣ ਦੇਣ ਜਾਂ ਮੌਕੇ ਤੇ ਦੱਸ ਦੇ ਮਾੜਾ ਕੋਈ ਨਾ।
ਮੌਕੇ ਤੇ ਹੋ ਜੂ ਕੋਈ ਜੀ, ਪੰਜ ਸੱਤ ਹਜ਼ਾਰ ਰੁਪਇਆ ਹੋਰ ਵੀ ਕਰ ਦਾਂਗੇ ਲੱਖ ਮੌਕੇ ਤੇ ਹੋ।
ਠੀਕ ਹੈ, ਕੋਈ ਗੱਲ ਨਹੀਂ, ਜਦੋਂ ਜਾਨਵਰ ਪਸੰਦ ਆ ਜਾਏ ਨਾ ਰੇਟ ਰੂਟ ਦਾ ਚੱਲ ਜਾਂਦਾ ਦਾ ਕੰਮ।
ਹਾਂ,
ਤੋ ਜੇ ਕਰ ਲਓ ਥਣਾ ਤੋਂ ਦੇਖ ਲਈ ਤੋਰ ਕੇ, ਕੋਈ ਗੱਲ ਨਹੀਂ।
ਲੈ ਤੋਰ ਤੋਰ ਕੇ ਘਾਲਣਾ।
ਆ ਬੱਚਾ ਆ ਗਿਆ ਨਾਲ, ਬੱਚੀ ਹੈ ਬਹੁਤ ਪਿਆਰੀ।
ਤੇ ਸੀਲ ਹੈ ਬਾਕੀ ਗਾਂ, ਕਰ ਲਿਓ ਬਾਈ ਨਾਲ ਸੰਪਰਕ।
ਹੁਣ ਹੁਣ ਬਈ ਪੰਦਰਾਂ ਸੋਲਾਂ ਸੋਲਾਂ ਸਤਾਰਾਂ ਦੀ ਨੇੜੇ ਹੈ, ਸਤਾਰਾਂ ਦੇ ਨੇੜੇ ਆ ਯਾਰ।
ਸੋਲਾਂ ਸਤਾਰਾਂ ਕਿਲੋ ਦਾ ਤਿਆਰ ਹੈ। ਬਾਕੀ ਦੁੱਧ ਵੀ ਸੰਘਣਾ ਆਉਂਦਾ,
ਜਿੰਨਾ ਪਾਏਗਾ ਉਨਾ ਹੀ ਕੱਢੀ ਜਾਈ।
ਦੁੱਧ ਤਾਂ ਪੰਦਰਾਂ ਹੀ ਬਹੁਤ ਹੋ ਜਾਂਦਾ ਯਾਰ, ਹਨਾ।
ਹਾਂ, ਇਹ ਐਂ ਕਹਾ ਦੇ ਮੈਨੂੰ ਅੱਠ ਹੀ ਲਵਾ ਦੇ ਤੇਰੀ ਮੰਡੀ 'ਚ, ਜਿਵੇਂ ਆਹ ਖੜੀ ਹੈ ਨਾ, ਐ ਅੱਠ ਲਵਾ ਦੀ।
ਆ ਉਹ ਬਾਈ ਆ ਗਿਆ ਸਾਡੇ ਸਰਦੂਲਗੜ੍ਹ ਵਾਲੇ ਦਾ। ਬਾਕੀ ਸੀਲ ਹੈਗਾ ਬਹੁਤ ਜ਼ਿਆਦੇ। ਹਾਂ ਬੱਚਾ ਇਹਦਾ, ਕਰ ਲਿਓ ਬਾਈ ਨਾਲ ਸੰਪਰਕ। ਚਲੋ ਮੱਝ ਦਿਖਾਉਣਾ ਟੌਪ ਦੀ, ਲੇਵੇ ਲੂਵੇ ਦੀ ਬਹੁਤ ਪੱਕੀ ਆ, ਗਾੜੀ ਬਹੁਤ ਆ, ਮਗਰ ਵੀ ਲੇਵਾ ਚੰਗਾ, ਮੁੱਠੀ ਵਾਲਾ ਥਾਂ ਲੱਗਿਆ ਪੂਰਾ ਟੌਪ ਦਾ।
ਛਿੰਦਾ ਛਿੰਦਾ ਨਹੀਂ ਕਰਿਆ।
ਗਾੜੀ ਗੂੜੀ ਪੂਰੀ ਚੰਗੀ ਹੈ। ਤੇਰੀ ਹੈ? ਤੇਰੀ ਮੈਸ ਹੈ?
ਹੈ।
ਤੇਰੀ ਹੈ ਨਾ? ਕਿੰਨਾ ਸੂਆ, ਤੀਜਾ ਕਿ ਚੌਥਾ?
ਦੂਜਾ ਤੀਜਾ ਡੈਡੀ ਸੂਆ ਕਿੰਨਵਾਂ?
ਸੂਆ ਤੀਜਾ ਬਾਈ।
ਜੈਡ ਬਲੈਕ ਆ ਜਮਾ, ਜੈਡ ਬਲੈਕ। ਤੋਰੇਂਗਾ ਬਾਈ ਮੜੀ?
ਹਾਂ, ਤੋਰ ਚੱਲ, ਤੂੰ ਤੋਰ।
ਮੈਂ ਬਚੀ ਐ, ਸ਼ੌਂਕ ਆ ਬਚੀ ਨੂੰ, ਬਾਹਰ ਬੂਰ ਜਾਣ ਦਾ ਕੀ ਫਾਇਦਾ, ਇੱਥੇ ਰਹਿ ਜਾ ਕਰੋ। ਐਡੇ ਕੇ ਜਵਾਕ ਨੂੰ ਸੁਭਾਅ ਪੈ ਜੇ ਨਾ, ਚੰਗਾ ਹੀ ਹੈ, ਸ਼ੌਂਕ ਮਾੜਾ ਨਹੀਂ ਹੈਗਾ ਕੋਈ। ਇਹ ਪੱਕਾ ਲੇਵਾ ਜਮਾ ਫਿਕਸ। ਮੋੜ ਲਿਆ ਬਾਜੀ, ਲਿਆ।
ਠੀਕ ਹੈ ਬਾਈ।
ਸੀਲ ਬਹੁਤ ਆ ਝੋਟੀ।
ਉਰੇ ਉਰੇ ਮੋੜ ਕੇ ਬੰਨਣਾ ਇੱਧਰ ਆ।
ਕੋਈ ਨਾ ਬਾਈ ਕੀ ਰੇਟ ਹੈਗਾ ਮਸੂਆ, ਕੀ ਗੱਲਬਾਤ ਆ ਕਿੰਨਾ ਸੂਆ ਬਾਈ ਇਹ?
ਸੂਆ ਤੀਜਾ ਬਾਈ।
ਤੀਜਾ।
ਹਾਂ, ਸੂਈ ਨੂੰ ਦਸ ਦਿਨ ਹੋ ਗਏ।
ਕਈ ਦਿਨ ਹੋ ਗਏ ਸੂਈ ਨੂੰ? ਬੱਚਾ ਕੀ ਹੈ ਮਗਰ?
ਬੱਚਾ ਕੱਟਾ ਬਾਈ।
ਕੱਟਾ ਮਗਰ, ਜੈਡ ਬਲੈਕ ਹੈ। ਮੈਂ ਕਹਿ ਦੇਣਾ ਦਸ।
ਹਾਂ ਬਾਈ।
ਕਿੰਨਾ ਦੁੱਧ ਆ ਬਾਈ ਤਿਆਰ ਹੋਣਾ?
ਦੁੱਧ ਹੁਣ ਤੇਰਾਂ ਕਿਲੋ ਬਾਈ।
ਬਾਕੀ ਲੇਵਾ ਵੀ ਗਵਾਹੀ ਭਰਦਾ ਭਰਾਵਾ, ਪੱਕਾ ਲੇਵਾ ਫਿਕਸ ਦੀ। ਤੇ ਕੀ ਰੇਟ ਆ ਬਾਈ ਜਾਇਜ਼ ਇਹਦਾ?
ਇਹਦਾ ਮੁੱਲ ਇੱਕ ਪੰਜ ਆ ਬਾਈ।
ਹੱਡਾਂ ਪੈਰਾਂ ਦੀ ਖੁੱਲੀ ਆ ਉਤੋਂ, ਥਾਣਾ ਲੱਗਿਆ ਮੁੱਠੀ ਵਾਲਾ ਜਮਾ ਟੌਪ ਦਾ। ਤੇ ਮੋਬਾਈਲ ਨੰਬਰ ਬਾਈ?
ਚੁਰਾਨਵੇਂ ਸੱਤ ਪਚਾਸੀ ਸਤਾਹਠ ਜ਼ੀਰੋ ਤੇਈ।
ਹਾਂਜੀ ਬਾਈ। ਠੀਕ ਆ, ਆਹੀ ਪਿੰਡ ਆ? ਹੋਰ ਵੀ ਹੁੰਦੇ ਮੱਝਾਂ ਤੇਰੇ ਕੋਲ?
ਆਹੀ ਪਿੰਡ ਹੈ।
ਆਹੀ ਮੰਡੀ ਲਾਉਣਾ?
ਹਾਂ, ਹੈਗੇ ਆ ਬਾਈ, ਹੋਰ ਵੀ ਹੈ।
ਅੱਛਾ, ਕਰ ਲਿਓ ਬਾਈ ਨਾਲ ਸੰਪਰਕ, ਆਹੀ ਪਿੰਡ ਆ ਬਾਈ ਦਾ।
ਹਾਂ।
ਬਾਕੀ ਥੱਲੋਂ ਬਹੁਤ ਚੰਗੀ ਆ ਬਾਈ ਕੋਲ ਮੱਝ, ਧਾਰ ਧੂਰ ਦੀ ਵੀ ਐ ਹੋਊ ਪੋਲੀ। ਆ ਗਿਆ ਤਾਂ ਬੱਚਾ ਜੈਡ ਬਲੈਕ ਆ ਪਿਓਰ। ਕਿੰਨਵੀਂ ਚ ਪੜਦਾ?
ਸੱਤਵੀਂ ਚ ਜੀ।
ਸੱਤਵੀਂ ਚ। ਸ਼ੌਂਕ ਆ ਤੈਨੂੰ ਮੱਝਾਂ ਦਾ?
ਹਾਂਜੀ।
ਧਾਰ ਕੱਢ ਲੈਣਾ? ਅੱਛਾ ਯਾਰ, ਮੱਝ ਦੀ ਗਾਂ ਦੀ?
ਸਾਰਿਆਂ ਦੀ।
ਅੱਛਾ, ਪੂਰਾ ਸ਼ੌਂਕ ਆ ਤੈਨੂੰ? ਅੱਛਾ, ਬਾਹਰ ਤਾਂ ਨਹੀਂ ਜਾਂਦਾ?
ਬਾਹਰ ਕਿਵੇਂ?
ਬਾਹਰਲੇ ਦੇਸ਼
ਦੇਖਦੇ ਹਾਂ।
ਉਧਰ ਨਾ ਜਾਈਂ ਯਾਰ, ਇੱਥੇ ਠੀਕ ਆ ਨਾ, ਧਾਰ ਵਾਲਾ ਕੰਮ ਵਧੀਆ। ਅੱਛਾ, ਇਹ ਬੱਚੀ ਸੱਤਵੀਂ ਚ ਪੜਦਾ, ਕਹਿੰਦਾ ਸ਼ੌਂਕ ਬਹੁਤ ਆ ਮੈਨੂੰ। ਆ ਮੱਝ ਆ ਬਾਈ ਦੀ ਇਹਦੀ। ਬਾਕੀ ਇਹਦੇ ਕੋਲ ਹੋਰ ਵੀ ਹੁੰਦੇ ਆ। ਨਾ ਇੱਕ ਆ ਬਾਈ ਨਾਲ ਬਣਾਉਣਾ, ਬਾਈ ਕੋਲੇ ਮੱਝਾਂ ਦੋਨੇ ਟੌਪ ਦੀਆਂ, ਦੋ ਮੱਝਾਂ ਦੋਨੇ ਹੀ ਸਿਰਾ।
ਇਹ ਤਾਂ ਜੈਡ ਬਲੈਕ ਹੀ ਆ ਗਈ, ਉੱਤੋਂ ਵੀ ਖੁੱਲੀ ਹੈ ਹੱਡਾਂ ਪੈਰਾਂ ਦੀ, ਸਿੰਗਲ ਹੱਡੀ ਦੀ ਹੈ ਪੂਰੀ। ਥਣਾ ਥਣਾ ਇੱਥੇ ਚੈੱਕ ਕਰ ਲਓ, ਮੂੰਹ ਮੱਥੇ ਸੋਹਣੇ ਆ, ਬੱਚਾ ਵੀ ਮਗਰ ਜੈਡ ਬਲੈਕ ਜਿਹਾ ਹੀ ਆ, ਮਾੜਾ ਜਿਹਾ ਉਹ ਹੈ, ਬਾਕੀ ਉੱਚੀ ਲੰਮੀ ਬਹੁਤ ਆ। ਪੁੱਛਦੇ ਆ ਬਾਈ ਨੂੰ ਕੀ ਰੇਟ ਆ। ਦੋਨੇ ਮੱਝਾਂ ਆ ਗਈਆਂ ਬਾਈ ਕੋਲ, ਐਂ ਲੱਗਦਾ ਦੋਨੇ ਭੈਣਾਂ ਹੁੰਦੀਆਂ ਜਮਾਂ, ਇੱਕੋ ਚੀਜ਼ ਹੈ। ਹਾਂ, ਇੱਥੋਂ ਚੈੱਕ ਕਰੋ ਹੁਣ। ਪੁੱਛਦੇ ਆ ਬਾਈ ਨੂੰ। ਬਾਈ ਆਈ ਮੱਝ ਕੋਲੇ ਮਾੜਾ ਜਿਹਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਮੱਝ ਦੇਖੀ ਆ ਬਾਈ ਯਾਰ, ਕਿੰਨਵਾਂ ਸੂਆ ਇਹ?
ਇਹ ਤੀਜਾ ਸੂਆ ਬਈ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
ਇਹਨੂੰ ਹੋ ਗਏ ਪੱਚੀ ਸਤਾਈ ਦਿਨ ਸੂਈ ਨੂੰ।
ਪੱਚੀ ਛੱਬੀ ਦਿਨ।
ਹਾਂ, ਚੌਦਾਂ ਕਿਲੋ ਕਰਦੀ ਹੈ।
ਕਿੰਨਾ ਦੁੱਧ ਆ ਬਾਈ ਹੁਣ ਤਿਆਰ? ਬਾਈ ਨੇ ਸਹੀ ਕਿਹਾ, ਕੋਈ ਪੰਦਰਾਂ ਸੋਲਾਂ ਨੇ ਕਿਹਾ, ਚੌਦਾਂ ਕਿਲੋ ਦੁੱਧ ਆ। ਤੇ ਨੰਬਰ ਬੋਲ ਪਹਿਲਾਂ ਤਾਂ ਯਾਰ, ਭੁੱਲ ਜਾਂਦੇ ਆ ਫਿਰ।
ਅਠੱਤਰ ਅੱਠ ਤਿਰਾਸੀ ਤਰੇਹਠ ਨੌ ਸੌ, ਅਠੱਤਰ ਅੱਠ ਤਿਰਾਸੀ ਤਰੇਹਠ ਨੌ ਸੌ।
ਅਠੱਤਰ ਤਰੇਹਠ ਨੌ ਸੌ। ਪਿੰਡ ਕਿਹੜਾ ਬਾਈ?
ਲੋਹਾ ਖੇੜਾ।
ਅੱਛਾ, ਉਹ ਬਾਈ ਇੱਕ ਤੁਹਾਡੇ ਪਿੰਡ ਵੀਡੀਓ ਬਣਾਉਂਦਾ ਨਾ, ਪ੍ਰਦੀਪ।
ਕਈ ਬਣਾਉਂਦੇ ਆ।
ਤੇ ਕੀ ਰੇਟ ਆ ਬਾਈ ਜਾਇਜ਼ ਜਿਹਾ?
ਇੱਕ ਪੱਚੀ ਹੈ।
ਇੱਕ ਲੱਖ ਤੇ ਪੱਚੀ ਹਜ਼ਾਰ। ਕੱਦ ਕੁੱਦ ਬਹੁਤ ਆ ਮੱਝ ਦਾ, ਬਸ ਜੈਡ ਬਲੈਕ ਹੀ ਆ, ਥੋੜੇ ਥਾਣੀ ਆ ਥੱਲੋਂ, ਮਾਣ ਤਾਣ ਹੋ ਜਾਂਦਾ ਹੁੰਦਾ, ਕੋਈ ਗੱਲ ਨਹੀਂ ਮੌਕੇ ਤੇ ਜਦੋਂ ਜਾਨਵਰ ਪਸੰਦ ਆ ਜੇ। ਇਹ ਤਾਂ ਆ ਗਈ ਇਹ ਇੱਕ ਬਾਈ ਕੋਲੇ ਆ ਗਈ ਦੂਜੇ। ਬਾਈ ਆ ਕੰਮ ਹੈ ਸੂਆ?
ਦੂਜਾ ਸੂਆ ਸੂ।
ਦੂਜਾ ਸੂਆ।
ਹਾਂ, ਪਹਿਲਣ ਦਾ ਤੇਰਾਂ ਕੱਢਿਆ ਹੋਇਆ।
ਕੈ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
ਇਹਨੂੰ ਦਸਵਾਂ ਦਿਨ ਹੋ ਗਿਆ।
ਹੁਣ ਕਿੰਨਾ ਬਾਈ?
ਚੌਦਾਂ ਕਿਲੋ ਤਿਆਰ ਆ ਬਈ।
ਅੱਛਾ, ਬਾਕੀ ਥਣਾ ਥੁਣਾ ਦੀ ਸਾਫ ਹੈ, ਚੈੱਕ ਕਰ ਲਓ। ਆ ਗਿਆ ਬੱਚਾ ਇਹਦਾ, ਸਿੰਗਾ ਸੁੰਗਾ ਦੀ ਕੁੰਡੀ ਇੱਕ ਪੋਕਲੀ ਲਈ ਹੋਈ ਹੈ ਮਾੜੀ ਜੀ, ਜੱਤ ਵਾਲੀ ਮਝੋਟੀ ਆ ਗਈ ਮੂਹਰੋਂ। ਬਾਕੀ ਤੋਰ ਦਾ ਬਾਈ ਚੈੱਕ ਕਰਾ ਦਿੰਦੇ ਆ। ਪਿੱਠ ਪੁੜਾ ਬਹੁਤ ਲੰਬਾਈ ਹੈ, ਇਸ ਲੇਵੇ ਦੀ ਹੈ। ਇਹਦਾ ਰੇਟ ਪੁੱਛਦੇ ਆ ਬਾਈ ਨੂੰ। ਹਾਂ, ਇੱਥੋਂ ਹੁਣ ਇਕੱਠੀਆਂ ਖੜੀਆਂ ਨਾ, ਇੱਕੋ ਜਿਹੀਆਂ ਲੱਗਦੀਆਂ ਭੈਣਾਂ ਭੈਣਾਂ। ਬਾਈ ਇਹਦਾ ਕੀ ਰੇਟ ਹੈ?
ਇੱਕ ਪੱਚੀ ਦੀ ਹੈ।
ਇਹਦਾ ਇੱਕ ਪੱਚੀ। ਚਲੋ ਮਾਨ ਤਾਨ ਹੋ ਜੀ, ਮਾੜੀ ਜਿਹੀ ਟੋਕਰੀ ਲਈ ਹੋਈ, ਕੋਈ ਗੱਲ ਨਹੀਂ। ਮੂੰਹ ਲੱਗਦੇ ਇੱਕੋ ਜਿਹੇ ਦੋਨੇ। ਆ ਗਿਆ ਬੱਚਾ, ਕਰ ਲਿਓ ਬਾਈ ਨਾਲ ਸੰਪਰਕ। ਲੋਹਾ ਕਿਹੜਾ ਪਿੰਡ ਆ ਬਾਈ? ਘਰੇ ਵੀ ਹੁੰਦੀਆਂ ਤੇਰੇ ਕੋਲ ਮੱਝਾਂ?
ਹਾਂ ਹਾਂ ਬਈ,
ਅੱਛਾ, ਚਲੋ ਫਿਰ ਉੱਧਰੋਂ ਹੀ ਲਿਆਵਾਂਗੇ ਹਰਿਆਣੇ ਚੋਂ ਨਾ ਮਾਲ ਤੇਰਾ।
ਜਾਂਦੇ ਰਹੇ ਨੇ ਬਈ ਡੇਲੀ।
ਬਾਈ ਦੇ ਉਧਰ ਨੇੜੇ ਹੀ ਆ ਜਾਂਦਾ, ਹਰਿਆਣੇ 'ਚ ਜਾਂਦੇ ਬਾਈ। ਬਾਕੀ ਆ ਤਾਂ ਜਮਾ ਸਿਰੇ ਹੀ ਹੈ। ਸਿੰਗਾ ਸੁੰਗਾ ਦੇ ਮੂੰਹ ਤੇ ਸੋਹਣੇ, ਕਰ ਲਿਓ ਬਾਈ ਨਾਲ ਸੰਪਰਕ। ਲੋਹਾ ਕਿਹੜਾ ਪਿੰਡ ਆ, ਨੰਬਰ ਸੁਣ ਲੈ ਇਹਦਾ।
ਇਹਨਾਂ ਨੂੰ ਗਾਂ ਦਿਖਾਉਣਾ ਇੱਕ ਟਾਇਟ ਲੇਵੇ ਦੀ ਹੈ ਪੂਰੀ। ਥਣ ਥਣ ਮੱਝਾਂ ਵਾਲਾ ਹੀ ਹੈ, ਮੁੱਠੀ ਵਾਲਾ ਥਣ ਲੱਗਿਆ ਵਧੀਆ। ਐਚ ਐਫ ਚ ਮਿਕਸ ਆ ਗਈ। ਆ ਗਿਆ ਬੱਚਾ, ਥੋੜੇ ਦਿਨਾਂ ਦੀ ਸੂਈ ਲੱਗਦੀ ਹੈ। ਪੁੱਛਦੇ ਆ ਬਾਈ ਨੂੰ ਕੈ ਦਿਨਾਂ ਦੀ ਸੂਈ ਹੈ। ਬਾਕੀ ਚੜਾਈ ਬਹੁਤ ਆ ਲੇਵੇ ਦੀ, ਪੱਕੇ ਲੇਵੇ ਦੀ ਗਾਂ ਆ ਗਈ। ਤੋ ਚੈੱਕ ਕਰ ਲਓ ਲੇਵਾ। ਬਾਕੀ ਸੀਲ ਹੈ, ਗਾਲਾ ਕਰੀ ਜਾਂਦੀ ਹੈ। ਬਾਈ ਕੀ ਹਾਲ ਹੈ? ਨੰਬਰ ਬੋਲਦੇ ਤੇਰੇ ਪਹਿਲਾਂ।
ਸਤਾਸੀ ਦੋ ਸੱਤਰ ਬਈ ਬਾਹਠ ਦੋ ਬਵੰਜਾ।
ਹੈਂ ਅਠਾਸੀ
ਸਤਾਸੀ ਦੋ ਸੱਤਰ ਬਾਹਠ ਦੋ ਬਵੰਜਾ।
ਸਤਾਸੀ ਦੋ ਸੱਤਰ ਬਾਹਠ ਦੋ ਬਵੰਜਾ, ਪਿੰਡ ਆਕਲੀਆ ਬਾਈ ਦਾ।
ਦੋ ਬਵੰਜਾ ਬਈ।
ਬਾਈ ਕਹਿਮਾ ਸੂਆ ਗਾਂ ਆਹ?
ਦੂਜਾ।
ਬੱਚਾ ਕੀ ਹੈ ਨਾਲ ਦੇ?
ਅੱਛਾ।
ਕੈ ਦਿਨ ਹੋ ਗਏ ਸੂਈ ਨੂੰ?
ਪੰਦਰਾਂ ਵੀਹ ਦਿਨ ਹੋ ਗਏ।
ਕਿੰਨਾ ਦੁੱਧ ਤਿਆਰ ਬਾਬੇ ਹੁਣ?
ਹੁਣ ਵੀਹ ਲੀਟਰ।
ਤਿਆਰ ਹੈ?
ਹੂੰ।
ਮੈਲੇ ਲੱਗ ਗਈ ਨਾ।
ਆਦੇ ਮੇਰਾ ਇੱਥੋਂ ਦਾ
ਹਾਂ, ਪੰਦਰਾਂ ਅਠਾਰਾਂ ਦਿਨ ਹੋ ਗਏ, ਵੀਹ ਲੀਟਰ ਦੁੱਧ ਤਿਆਰ ਹੈ। ਬਾਕੀ ਲੇਵੇ ਕੰਨੀ ਦੇਖ ਕੇ ਤਾਂ ਵੀਹ ਲੱਗਦਾ।
ਐਖੜ ਨਹੀਂ ਲਾਇਆ ਇਹਨੂੰ ਉਹੀ ਆ।
ਹਾਂ, ਟਾਈਟ ਲੇਵੇ ਦੀ ਹੈ ਪੂਰੀ। ਰੇਟ ਕੀ ਹੈ ਬਾਬਾ ਦਾ ਸਹੀ ਫਿਕਸ ਜਾਂ?
ਸੱਤਰ ਹਜ਼ਾਰ ਬਈ।
ਸੱਤਰ ਹਜ਼ਾਰ ਰੁਪਇਆ ਰੇਟ ਹੈ। ਚੱਲ ਮੰਡੀ 'ਚ ਰੇਟ ਤਾਂ ਕਰਨਾ ਪੈਂਦਾ, ਮਾਨ ਤਾਨ ਹੋ ਜਾਂਦਾ, ਕੋਈ ਗੱਲ ਨਹੀਂ। ਘਰ ਦੀ ਹੋਊ ਬਾਬਾ ਤੁਹਾਡਾ ਤਾਂ ਨਾ? ਬਾਬੇ ਦੀ ਗਾਂ, ਬਾਬਾ ਦਾ ਘਰ ਦੀ ਗਾਂ। ਬਾਕੀ ਥਣ ਤੋਂ ਮੁੱਠੀ ਵਾਲਾ ਲੱਗਿਆ, ਚੜਾਈ ਬਹੁਤ ਆ ਗਈ ਲੇਵੇ ਦੀ। ਪੱਕਾ ਲੇਵਾ ਨਹੀਂ ਹੁੰਦਾ ਜਿਹੜਾ ਇਹ, ਥਣ ਨੂੰ ਮਟਾਈਟਸ ਵੀ ਨਹੀਂ ਆਉਂਦੀ ਕਦੇ ਵੀ। ਧਾਰ ਦੀ ਅੱਚ ਵੀ ਕਰੀ ਜਾਂਦੀ ਹੈ ਗਾਂ।
ਮਾਲ ਚ ਹੋਈ ਨਾ, ਮਾਲ ਬਾਹਲਾ ਹੈਗਾ ਇਹਦੇ ਤੇ ਬੜੀ ਸੀਲ ਹੈਗੀ।
ਹੂੰ ਨਹੀਂ, ਉਹ ਸੀਲ ਆ ਬਾਬਾ, ਗਾਲਾ ਕਰੀ ਜਾਂਦੇ। ਕਰ ਲਿਓ ਬਾਈ ਨਾਲ ਸੰਪਰਕ। ਹਾਂ, ਜੇ ਮਰਜ਼ੀ ਮਾਰੀ ਚੱਲ ਹੱਥ। ਹੂੰ ਆਹ ਦੇਖੋ ਚੀਜ਼ਾਂ ਓਏ। ਗਾਂ ਜਾਂ ਮੱਝ ਆਪਣਾ ਦੁੱਧ ਅੱਧਾ ਕਿਲੋ ਘੱਟ ਦੇ ਦੇ ਤੇ ਗੱਲ ਕਰ ਹੋਵੇ ਸੀਲ।
ਹਾਂ, ਮੈਂ ਤਾਂ ਕਿਤੇ ਧਾਰ ਵੀ ਨਹੀਂ ਮਾਰੀ।
ਬਸ ਬਾਬੇ, ਮੰਡੀ ਦਾ ਕੰਮ ਆ, ਕਾਹਨੂੰ ਮਾਰਨੀ ਧਾਰ ਹਨਾ। ਤੇ ਧਾਰ ਵੀ ਬਹੁਤ ਮੋਟੀ ਹੈ, ਕਰ ਲਿਓ ਬਾਈ ਨਾਲ ਸੰਪਰਕ।
ਬੜੀ ਮੋਟੀ ਧਾਰ ਹੈ।
ਬਾਕੀ ਗਾਂ ਟੌਪ ਅੱਜ ਦੀ। ਹੁਣ ਇੱਕ ਮੱਝ ਹੋਰ ਦਿਖਾਉਣਾ, ਇੱਕ ਨਾੜੂਆ ਨਾਲ ਹੀ ਆ ਜੇ, ਬੱਚੇ ਦਾ ਕੱਟੀ ਹੈ। ਤੁਰ ਪੂਗੀ ਬਾਈ ਮਾੜੀ, ਤੁਰ ਪੂਗੀ ਤੋਰੀ। ਹਾਂ, ਥਣਾ ਥਣਾ ਦੀ ਪੂਰੀ ਟੌਪ ਕਲਾਸ ਆ। ਬਾਕੀ ਲੇਵਾ ਤਾਂ ਪੱਕਾ ਜਿੰਨਾ ਕੁ ਹੈਗਾ। ਬਾਕੀ ਤੁਸੀਂ ਕਿੰਨਾ ਦੁੱਧ ਲੈ ਲਓਗੇ ਇਹ ਆਪ ਤੇ ਡਿਪੈਂਡ ਹੁੰਦਾ। ਬਾਕੀ ਥਣਾ ਥੁਣਾ ਦੀ ਪੱਕੀ ਹੈ ਜਮਾਂ। ਥਣ ਤਾਂ ਮੁੱਠੀ ਵਾਲਾ ਲੱਗਿਆ ਟੌਪ ਦਾ ਜਮਾਂ।
ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ?
ਸਰਦੂਲਗੜ੍ਹ ਵੀਰੇ।
ਮੱਝ ਤੋਰ ਕੇ ਦਿਖਾ, ਕਹਿਮਾ ਸੂਆ ਹੈ?
ਮੱਝ ਨੇ ਤੀਜੇ ਸੂਏ ਸੂਏ।
ਘਰ ਦੀ ਆ ਬਾਈ, ਇੱਕ ਪਾਰ ਕਰਦਾ?
ਘਰ ਦੀ ਹੈ ਬਈ, ਨਾ ਜ਼ਿਮੀਂਦਾਰ ਬੰਦਾ।
ਅੱਛਾ, ਕੀ ਰੇਟ ਆ ਬਾਈ ਦੱਸੋ ਹੀ ਜਾਇਜ਼।
ਰੇਟ ਇੱਕ ਦਸ ਕਰਦੇ ਆ ਬਾਈ।
ਦੁੱਧ ਕਿੰਨਾ ਹੋਣਾ?
ਦੁੱਧ ਗਿਆਰਾਂ ਲੀਟਰ ਜੀ ਤਿਆਰ।
ਬਾਕੀ ਬਾਈ ਨੇ ਸਹੀ ਕਿਹਾ ਨਹੀਂ, ਬਾਰਾਂ ਤੇਰਾਂ ਪੰਦਰਾਂ ਵੀ ਕਹਿੰਦੇ ਵਿੱਚ। ਘਰ ਦੀ ਮੈਂ ਆ ਬਾਜੀ। ਨੰਬਰ ਬੋਲ ਦੇ ਬਾਈ ਤੇਰਾ।
ਚੁਰਾਨਵੇਂ ਛੇ ਸੌ ਇਕਤਾਲੀ ਤਰਵੰਜਾ ਨੌ ਸੌ ਚਾਰ।
ਹਾਂਜੀ ਬਾਈ। ਤੇ ਕਿੰਨਾ ਦੁੱਧ ਤਿਆਰ ਦੱਸਿਆ ਹੁਣ? ਗਿਆਰਾਂ।
ਗਿਆਰਾਂ ਲੀਟਰ।
ਰੇਟ ਬਾਈ ਦਾ ਜਾਇਜ਼?
ਜਾਇਜ਼ ਇੰਨਾ ਹੀ ਕਰਦੇ ਆ, ਬਾਕੀ ਮਾਨਤਾਨ ਹੋ ਜੀ।
ਇੱਕ ਲੱਖ ਤੇ ਦਸ ਹਜ਼ਾਰ ਰੇਟ ਹੈ। ਬਾਕੀ ਭਲੀ ਚੰਗੀ ਹੈ ਬਾਈ ਦੀ ਮੱਝ, ਤੀਜਾ ਸੂਆ। ਆ ਗਿਆ ਬੱਚਾ ਨਾੜੂਆ ਨਾਲ ਆ। ਕਰ ਲਿਓ ਬਾਈ ਨਾਲ ਸੰਪਰਕ। ਥਣਾ ਥੁਣਾ ਵੀ ਸਾਫ ਆ ਜਾਵਾ, ਮੁੱਠੀ ਵਾਲਾ ਥਣ ਲੱਗਿਆ ਵਧੀਆ। ਕਰ ਲਿਓ ਬਾਈ ਨਾਲ ਸੰਪਰਕ। ਆ ਜਿਹਾ ਮੱਝਾਂ ਆਉਂਦੀਆਂ ਮੰਡੀ। ਆਹ ਲੈ ਪੂਰਾ ਟੌਪ ਕਲਾਸ ਆ। ਊਂ ਅੱਜ ਮੰਡੀ ਘੱਟ ਹੈ। ਹਾਂ, ਮਾਰ ਲਿਆ ਕਰੋ ਗੇੜਾ ਗਾਂ ਦੇ, ਜਾਨਵਰ ਚੰਗਾ ਮਿਲ ਜਾਂਦਾ ਤਾਂ ਪੂਰਾ ਟੌਪ ਕਲਾਸ ਹੀ ਹੈ। ਹਾਂ, ਕਿਆ ਬਾਤ ਆ ਲੇਵੇ ਦੀ, ਗੱਭਣ ਹੈ ਬਾਈ ਦੀ ਮੱਝ।
ਨਾ ਨਾ ਗਏ ਨਹੀਂ ਹਜੇ।
ਬਾਕੀ ਮਾਰ ਲਿਆ ਕਰੋ ਗੇੜਾ, ਇੱਥੋਂ ਜਾਨਵਰ ਚੰਗਾ ਹੀ ਮਿਲ ਜਾਂਦਾ। ਹਰ ਸ਼ੁੱਕਰਵਾਰ ਮਹੀਨੇ 'ਚ ਚਾਰ ਵਾਰ ਇਹ ਮੰਡੀ ਲੱਗਦੀ ਹੈ।
ਸਵੇਰੇ ਵਾਲੀ ਦੀ ਚੋਇਆ ਫਿਰ।
ਹਾਂ, ਸਾਰੀ ਐਂ ਜੇ ਭਰੀ ਹੁੰਦੀ ਹੈ। ਉਹ ਫਿਰ ਅੱਜ ਜਾਨਵਰ ਥੋੜ੍ਹੇ ਜਿਹੇ ਘੱਟ ਸੀ। ਆਹ ਦੇਖੋ ਲੇਵੇ ਦੀ, ਕੱਟੀਆਂ ਵੀ ਇੱਥੋਂ ਚੰਗੀਆਂ ਮਿਲ ਜਾਂਦੀਆਂ, ਵਿੱਚ ਬੂਰੀਆਂ ਬਾਈ ਵਧੀਆ ਲਈ ਫਿਰਦੇ ਸੀ। ਮਾਨਸਾ ਮੰਡੀ ਹੈ ਇਹ, ਹਰ ਸ਼ੁੱਕਰਵਾਰ ਲੱਗਦਾ ਹੈ। ਮਾਰ ਲਿਆ ਕਰੋ ਗੇੜਾ ਭਰਾਵੋ, ਇੱਥੋਂ ਚੰਗਾ ਜਾਨਵਰ ਮਿਲ ਜਾਂਦਾ। ਬਾਕੀ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ। ਬਾਕੀ ਇੱਥੋਂ ਦੇਖ ਲਓ ਸਾਰੀ ਮੰਡੀ। ਆਹ ਮੰਡੀ ਹੈ ਇਹ ਮਾਨਸਾ ਦੀ। ਤੇ ਆਹ ਮੱਝ ਹੁਣ ਸੂਈ ਹੈ,
ਠੰਡੀ ਅੱਸੀ ਦਾ।
ਤਾਜੀ ਸੂਈ ਮੱਝ।
ਇੱਧਰ ਗਾਂ ਆ ਗਈ ਬਾਈ ਦੀ ਸਾਹੀਵਾਲ। ਪੂਰੇ ਵਧੀਆ ਜਾਨਵਰ ਹੀ ਮਿਲ ਜਾਂਦੇ ਇੱਥੋਂ ਮਾਨਸਾ ਮੰਡੀ ਤੋਂ। ਮਾਰ ਲਿਆ ਕਰੋ ਗੇੜਾ ਇੱਥੋਂ, ਜਾਨਵਰ ਵਧੀਆ ਮਿਲ ਜਾਂਦਾ। ਐ ਭਰੀ ਜਾਂਦੇ ਬਸ, ਇੱਧਰ ਨਹੀਂ ਇੱਧਰ ਨਹੀਂ, ਨਹੀਂ ਕਾ। ਬਾਕੀ ਜਿਹੜੇ ਭਰਾ ਵੀਡੀਓ ਦੇਖਦੇ, ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ। ਮਿਲਾਂਗੇ ਅਗਲੀ ਵੀਡੀਓ 'ਚ। ਵਾਹਿਗੁਰੂ ਸੁੱਖ ਰੱਖੇ। ਬਾਕੀ ਤੁਹਾਡਾ ਸਾਥ ਚਾਹੀਦਾ ਭਾਈਆਂ ਦਾ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਲੈ ਭਰਾ, ਹੁਣ ਪੀਣ ਲੱਗੇ ਚਾਹ ਆ ਕਾਲੇ ਤੋਂ। ਇਹ ਸੀ ਮੰਡੀ ਮਾਨਸਾ, ਮੈਂ ਕੇਕ ਜਾਂ ਖਾ ਲਈਏ। ਹਾਂ, ਸੰਧੂ ਸੰਧੂ ਡੇਅਰੀ ਫਾਰਮ ਵਾਲਾ ਕੜਾ ਆਪਣਾ। ਤੇ ਬਾਕੀ ਧੰਨਵਾਦ ਆ ਭਰਾਵਾ, ਜਿਹੜੇ ਭਰਾ ਵੀਡੀਓ ਦੇਖਦੇ ਆ ਬਹੁਤ ਬਹੁਤ ਜ਼ਿਆਦਾ। ਆ ਬਾਈ ਤੋਂ ਚਾਹ ਪੀਣਾ ਜੀ। ਮਾਨਸਾ ਮੰਡੀ ਦਿਖਾਤੀ ਤੁਹਾਨੂੰ, ਜਿੰਨੀਆਂ ਚੰਗੀਆਂ ਮੱਝਾਂ ਸੀ।
ਦੇ ਯਾਰ ਦੋ ਕੱਪ।
ਤੇ ਹੁਣ ਮਿਲਾਂਗੇ ਹੁਣ ਡੱਬ ਵਾਲੀ ਇੱਕ ਵੀਰ ਦਾ ਫੋਨ ਆਇਆ ਸੀ ਉਹਦੇ ਕੋਲੇ। ਬਾਕੀ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ। ਉਹ ਪਿਕਅਪ ਲੈਣੀ ਹੋਵੇ ਕਿਸੇ ਨੇ ਟਾਟਾ ਏਸ, ਇੱਥੋਂ ਮਿਲ ਜਾਂਦੀ ਆ, ਉਹ ਸਾਰਾ ਦੱਸਿਆ ਹੋਇਆ। ਬਾਕੀ ਧੰਨਵਾਦ, ਲੋਕੇਸ਼ਨ ਹੈ ਮੰਡੀ ਦੀ ਉਹ ਸੀ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਆਹ ਦੇਖੋ ਮਿੱਤਰੋ, ਇੱਥੇ ਲੱਗੇ ਮੋਟਰਸਾਈਕਲ ਦੇ ਪਾਰਕ, ਇੱਥੇ ਕਰਦੇ ਕਰੋ ਨਾ ਚੋਰੀ ਨਾ ਚੱਪਾ। ਇੱਧਰ ਆ ਗੱਡਖਾਨਾ, ਇੱਧਰ ਆ ਤੇ ਮੋਟਰਸਾਈਕਲਾਂ ਦੀ ਪਾਰਕਿੰਗ ਆ ਸਾਰੀ। ਆਹ ਲੋਕੇਸ਼ਨ ਆ ਗਈ, ਤੁਹਾਨੂੰ ਸੜਕ ਤੋਂ ਦਿਖਾ ਦਾਂਗੇ ਇੱਕ ਵਾਰੀ। ਉਹ ਟਰੈਕਟਰ ਵਾਲੇ ਵੀ ਆ ਰਹੇ ਆ ਮਸ਼ਹੂਰੀ, ਬੜਾ ਵੱਡਾ ਟਰੈਕਟਰ ਹੈ ਯਾਰ। ਆਹ ਦੇਖੋ ਭਰਾ, ਫਾਰਮ ਸੱਠ ਪੰਜਾਹ ਹੀ ਹੈ ਤਾਂ, ਓਏ ਬੜਾ ਵੱਡਾ ਯਾਰ ਹਨਾ ਫਿਰ ਵੀ। ਹਾਂ ਤਾਂ ਪੰਜਾਹ ਫਾਰਮ ਬਾਈਆਂ ਦਾ ਕਾਰਡ ਲੈ ਕੇ ਚੱਲਾਂਗੇ। ਸਿੱਧੂ ਹੈ, ਸਿੱਧੂ ਟਰੈਕਟਰ ਆ ਗਿਆ। ਟਰੈਕਟਰ ਲੈ ਕੇ ਆਇਆ ਬਾਈ ਨਵਾਂ, ਲਾ ਰਿਹਾ ਟੈਂਟ। ਮਾਨਸਾ ਮੰਡੀ 'ਚ ਬਾਈ ਮਸ਼ਹੂਰੀ ਖਾਤਰ ਆ ਜਾ। ਤੁਹਾਨੂੰ ਪਤਾ ਸਿਰੇ ਤੋਂ ਦਿਖਾ ਦਾਂਗੇ ਲੋਕੇਸ਼ਨ, ਉੱਥੋਂ ਆ ਕੇ ਲੈ ਜਾ ਕਰੋ। ਮੇਰਾ ਮੱਝ ਸੜਕ ਤੋਂ ਦਿਖਾ ਦਿੰਦੇ ਆ ਜੋ। ਆਹ ਇੰਨਾ ਕੱਚਾ ਰਾਹ ਆ ਜਾਂਦਾ ਇੱਧਰ। ਤੇ ਅੱਜ ਤੁਹਾਨੂੰ ਪਾਈ ਤੋਂ ਦਿਖਾਉਣਾ ਪੱਕੀ ਵੀ ਮਾਨਸਾ ਤੋਂ ਕਿੱਧਰ ਮੁੜ ਜਾ ਕਰੋ ਤੇ ਸਰਦੂਲਗੜ੍ਹ ਤੋਂ ਕਿੱਧਰ ਮੁੜ ਜਾ ਕਰੋ। ਮਾਨਸਾ ਬਰਨਾਲਾ ਰੋਡ ਆ ਗਿਆ, ਉੱਥੋਂ ਦਿਖਾ ਦਿੰਦੇ ਆ, ਫਿਰ ਉਹਦਾ ਨਾਲ ਪਤਾ ਜਿਹਾ ਲੱਗ ਜਾਂਦਾ ਲੋਕੇਸ਼ਨ ਦਾ। ਆਹ ਆ ਗਿਆ ਮਿੱਤਰੋ ਵੱਡਾ ਰੋਡ ਆ। ਇਧਰੋਂ ਜੇ ਤੁਸੀਂ ਆਉਣਾ ਸਰਦੂਲਗੜ੍ਹ ਸਰਸਾ ਸਾਈਡ ਤੋਂ ਤਾਂ ਤੁਹਾਨੂੰ ਖੱਬੇ ਹੱਥ ਮੁੜਨਾ ਪਊ। ਹਾਂ, ਇੱਧਰ ਜੇ ਮਾਨਸਾ ਤੋਂ ਆਉਣਾ ਫੇਰ ਤੁਹਾਨੂੰ ਸੱਜੇ ਮੁੜਨਾ ਪਊ। ਇੱਧਰ ਆ ਦੇਖੋ, ਆਹ ਹਸਪਤਾਲ ਆ ਗਿਆ ਨਾਲ। ਆਹ ਮਾਨਸਾ ਕੰਨਿਓ ਸੱਜੇ ਤੇ ਸਰਦੂਲਗੜ੍ਹ ਕੰਨਿਓ ਖੱਬੇ, ਇੰਨਾ ਕੁ ਧਿਆਨ ਰੱਖਿਆ। ਦੇਖ ਬਾਈ ਨੇ ਇੰਡੀਕੇਟਰ ਛੱਡਤਾ ਆ ਕੇ ਨਾ।
ਐਂ ਧਿਆਨ ਰੱਖਿਓ ਨਾ, ਆ ਗਿਆ ਹਸਪਤਾਲ ਨਾਲ ਇਹ ਸਰਕਾਰੀ ਪਸ਼ੂਆਂ ਵਾਲਾ ਬਾ, ਇਹਦੇ ਨਾਲ ਮੁੜ ਜਾ ਕਰੋ। ਦੋਨਾਂ ਪਾਸਿਓਂ, ਸਰਦੂਲਗੜ੍ਹ ਕੰਨਿਓ ਖੱਬੇ ਤੇ ਮਾਨਸਾ ਕੰਨਿਓ ਸੱਜੇ। ਹਾਂ, ਆਹ ਦਵਾਈਆਂ ਵਾਲੀਆਂ ਦੁਕਾਨਾਂ ਆ ਗਈਆਂ ਮੂਹਰੇ। ਬਾਕੀ ਧੰਨਵਾਦ ਆ ਭਰਾਵੋ ਸਾਰੇ ਵੀਰ ਜਿਹੜੇ ਵੀਡੀਓ ਦੇਖਦੇ, ਬਹੁਤ ਬਹੁਤ ਜ਼ਿਆਦਾ। ਵੀਡੀਓ ਹੀ ਲੰਮੀ ਤੇ ਚੈਨਲ ਨੂੰ ਭਰਾ ਬਣ ਕੇ ਲਾਜ਼ਮੀ subscriber, like, share, comment. Comment ਤੋਂ ਪਤਾ ਲੱਗ ਜਾਂਦਾ ਕੀ ਗੱਲਬਾਤ ਹੈ ਤੇ ਕੀ ਚੱਕਰ ਹੈ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਮਿਲਾਂਗੇ ਅਗਲੀ ਮੰਡੀ ਤੇ ਉਹਨਾਂ ਤੱਕ ਤੇ ਵਾਹਿਗੁਰੂ ਸਭ ਨੂੰ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।